ਜਮਾਤ ਚੌਥੀ, ਵਿਸ਼ਾ ਵਾਤਾਵਰਣ ਸਿੱਖਿਆ, ਪਾਠ ਦਸ, ਖੇਤ ਤੋਂ ਘਰ ਤੱਕ। ਹੁਣ ਤੱਕ ਤੁਸੀਂ ਇਸ ਪਾਠ ਵਿੱਚ ਵੱਖ-ਵੱਖ ਫਸਲਾਂ ਬਾਰੇ ਪੜ੍ਹ ਚੁੱਕੇ ਹੋ, ਜਿਨ੍ਹਾਂ ਵਿੱਚ ਸਬਜ਼ੀਆਂ, ਫਲ, ਤੇਲ ਬੀਜ, ਦਾਲਾਂ, ਮਸਾਲੇ ਅਤੇ ਅਨਾਜ ਸ਼ਾਮਿਲ ਹਨ। ਤੇ ਇਹਨਾਂ ਫਸਲਾਂ ਦੇ ਖੇਤ ਤੋਂ ਘਰ ਤੱਕ ਦੇ ਸਫ਼ਰ ਬਾਰੇ ਵੀ ਤੁਸੀਂ ਪੜ੍ਹ ਚੁੱਕੇ ਹੋ। ਤੇ ਅਸੀਂ ਕਰਾਂਗੇ ਕਿਰਿਆ ਚਾਰ। ਹੇਠ ਦਿੱਤੀਆਂ ਤਸਵੀਰਾਂ ਨੂੰ ਪਹਿਚਾਣ ਕੇ ਉਹਨਾਂ ਦੇ ਨਾਂ ਲਿਖੋ ਤੇ ਉਸ ਦੇ ਨਾਲ-ਨਾਲ ਇਸ ਕਿਸਮ ਦੀਆਂ ਦੋ-ਦੋ ਹੋਰ ਫਸਲਾਂ ਦੇ ਵੀ ਨਾਮ ਲਿਖੋ। ਇਸ ਕਿਰਿਆ ਵਿੱਚ ਦਿੱਤੀ ਹੋਈ ਤਸਵੀਰ ਨੂੰ ਪਹਿਚਾਨੋ, ਉਸ ਦਾ ਨਾਮ ਲਿਖੋ ਅਤੇ ਉਸ ਦੇ ਨਾਲ ਦੀਆਂ ਦੋ ਉਦਾਹਰਨਾਂ ਵੀ ਦਿਓ। ਤੇ ਸਾਡੀ ਪਹਿਲੀ ਤਸਵੀਰ ਹੈ ਇੱਕ ਸਬਜ਼ੀ ਦੀ। ਬਿਲਕੁਲ ਠੀਕ ਪਹਿਚਾਨਿਆ। ਤੇ ਇਹ ਸਬਜ਼ੀ ਹੈ ਭਿੰਡੀ। ਤੇ ਸਾਡੀ ਪਹਿਲੀ ਉਦਾਹਰਣ ਹੈ ਕੱਦੂ ਅਤੇ ਸਾਡੀ ਦੂਸਰੀ ਉਦਾਹਰਣ ਹੈ ਬੈਂਗਣ। ਤੇ ਸਾਡੀ ਦੂਸਰੀ ਤਸਵੀਰ ਹੈ ਇੱਕ ਫਲ ਦੀ, ਪੀਲੇ ਰੰਗ ਦਾ ਫਲ ਜਿਸ ਉੱਪਰ ਹਰੇ ਰੰਗ ਦੀਆਂ ਧਾਰੀਆਂ ਹਨ, ਤੇ ਇਹ ਹੈ ਖਰਬੂਜ਼ਾ। ਤੇ ਇਸ ਦੇ ਨਾਲ ਦੀ ਪਹਿਲੀ ਉਦਾਹਰਣ ਹੈ ਸੇਬ ਅਤੇ ਦੂਸਰੀ ਉਦਾਹਰਣ ਹੈ ਕੇਲਾ। ਤੇ ਸਾਡੀ ਅਗਲੀ ਤਸਵੀਰ ਹੈ ਇੱਕ ਸੋਹਣੇ ਫੁੱਲ ਦੀ, ਜਿਸ ਦੇ ਬੀਜਾਂ ਤੋਂ ਤੇਲ ਪ੍ਰਾਪਤ ਕੀਤਾ ਜਾਂਦਾ ਹੈ। ਬਿਲਕੁਲ ਠੀਕ ਪਹਿਚਾਨਿਆ, ਇਹ ਹੈ ਸੂਰਜਮੁਖੀ। ਇਸ ਦੇ ਨਾਲ ਦੀ ਪਹਿਲੀ ਉਦਾਹਰਣ ਹੈ ਸਰੋਂ ਅਤੇ ਦੂਸਰੀ ਉਦਾਹਰਣ ਹੈ ਮੂੰਗਫਲੀ। ਤੇ ਸਾਡੀ ਅਗਲੀ ਤਸਵੀਰ ਹੈ ਇੱਕ ਦਾਲ ਦੀ। ਪਹਿਚਾਨੋ। ਹਾਂਜੀ, ਇਹ ਦਾਲ ਹੈ ਛੋਲਿਆਂ ਦੀ ਦਾਲ। ਤੇ ਇਸ ਦੇ ਨਾਲ ਦੀ ਸਾਡੀ ਪਹਿਲੀ ਉਦਾਹਰਣ ਹੈ ਮਾਂਹ ਅਤੇ ਦੂਸਰੀ ਉਦਾਹਰਣ ਹੈ ਰਾਜਮਾ। ਤੇ ਸਾਡੀ ਅਗਲੀ ਤਸਵੀਰ ਹੈ ਇੱਕ ਮਸਾਲੇ ਦੀ, ਜਿਸ ਦੀ ਵਰਤੋਂ ਸਬਜ਼ੀ ਵਿੱਚ ਕੀਤੀ ਜਾਂਦੀ ਹੈ। ਬਿਲਕੁਲ ਠੀਕ ਪਹਿਚਾਨਿਆ, ਇਹ ਹੈ ਜੀਰਾ। ਇਸ ਦੇ ਨਾਲ ਦੀ ਪਹਿਲੀ ਉਦਾਹਰਣ ਹੈ ਕਾਲੀ ਮਿਰਚ ਅਤੇ ਇਸ ਦੇ ਨਾਲ ਦੀ ਦੂਸਰੀ ਉਦਾਹਰਣ ਹੈ ਧਨੀਆ। ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੇ ਮਾਤਾ ਜੀ ਧਨੀਏ ਦੀਆਂ ਹਰੀਆਂ ਪੱਤੀਆਂ ਸਬਜ਼ੀ ਵਿੱਚ ਵਰਤਦੇ ਹਨ, ਪਰ ਇਸ ਦੇ ਸੁੱਕੇ ਹੋਏ ਬੀਜਾਂ ਦੀ ਵਰਤੋਂ ਮਸਾਲੇ ਦੇ ਰੂਪ ਵਿੱਚ ਕੀਤੀ ਜਾਂਦੀ ਹੈ।
ਤੇ ਸਾਡੀ ਆਖਰੀ ਤਸਵੀਰ ਹੈ ਇੱਕ ਅਨਾਜ ਦੀ, ਜਿਸ ਦੀ ਅਸੀਂ ਰੋਟੀ ਬਣਾ ਕੇ ਖਾਂਦੇ ਹਾਂ। ਬਿਲਕੁਲ ਠੀਕ, ਇਹ ਹੈ ਕਣਕ। ਇਸ ਦੇ ਨਾਲ ਦੀ ਪਹਿਲੀ ਉਦਾਹਰਣ ਹੈ ਚਾਵਲ ਅਤੇ ਦੂਸਰੀ ਉਦਾਹਰਣ ਹੈ ਮੱਕੀ। ਘਰ ਦਾ ਕੰਮ। ਕਿਰਿਆ ਚਾਰ ਹੇਠ ਦਿੱਤੇ ਚਾਰਟ ਨੂੰ ਆਪਣੀ ਕਾਪੀ ਵਿੱਚ ਸੁੰਦਰ ਕਰਕੇ ਬਣਾਓ।